ਇਹਦੇ ਨਾਲ ਜਿਹੜਾ ਸਾਡੇ ਪੂਰੇ ਸਰੀਰ ਦੀ ਢਿੱਡ ਤਾਂ ਦੇਖੋ ਉਹਦੇ ਨਾਲ ਘਟੇਗਾ ਹੀ ਘਟੇਗਾ, ਬਹੁਤ ਹੀ ਤੇਜ਼ੀ ਨਾਲ ਇਹਦੇ ਨਾਲ ਤੁਹਾਡੀ ਫੇਟ ਆ ਜਿਹੜੀ ਖੁਰੇਗੀ। ਤੁਹਾਡੇ ਸਰੀਰ ਦੇ ਉੱਤੇ ਫਾਲਤੂ ਦੀ ਫੇਟ ਜੰਮੀ ਹੋਈ ਹੈ ਨਾ, ਚਰਬੀ ਜੰਮੀ ਹੋਈ ਆ, ਇਹਦੇ ਨਾਲ ਬਹੁਤ ਹੀ ਤੇਜ਼ੀ ਨਾਲ ਘਟਣੀ ਹੈ ਜਿਹੜੀ ਉਹ। ਪੈਂਤੀ ਸੈਕਿੰਡ ਤੁਸੀਂ ਇਸ ਤਰ੍ਹਾਂ ਬਹਿਣਾ ਵਾ। ਦੇ ਵਿੱਚ ਲਾ ਲਓ, ਬਾਹਾਂ ਦੇ ਉੱਤੇ ਫਾਲਤੂ ਦੀ ਚਰਬੀ ਜੰਮੀ ਹੋਈ ਹੈ, ਜਿਹੜੇ ਮੇਰੇ ਭੈਣ ਭਰਾਵਾਂ ਦੀਆਂ ਬਾਹਾਂ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister SAROAY Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਅੱਠ ਇਹੋ ਜਿਹੇ plank ਲਾਣੇ ਸਿਖਾਵਾਂਗਾ। ਅਗਰ ਤੁਹਾਡਾ ਬੋਡੀ weight ਆ ਜਿਹੜਾ ਬਹੁਤ ਜ਼ਿਆਦਾ ਵਧਿਆ ਹੋਇਆ ਨਾ, ਤੁਸੀਂ ਕਹਿੰਦੇ ਵੀ ਸਾਡਾ ਜਿਹੜਾ ਬੋਡੀ weight ਆ ਘਟ ਨਹੀਂ ਰਿਹਾ ਹੈਗਾ, ਨਾ ਤੁਸੀਂ ਜਿੰਮ ਦੇ ਵਿੱਚ ਜਾ ਸਕਦੇ ਹੈਗੇ, ਨਾ ਤੁਸੀਂ ਮਤਲਬ ਵੀ ਬਾਹਰ ਤੁਸੀਂ ਵਰਕਆਊਟ ਕਰਨ ਜਾ ਸਕਦੇ ਹੈਗੇ, ਤੁਸੀਂ ਕਹਿੰਦੇ ਵੀ ਅਸੀਂ ਇਹੋ ਜਿਹੀ ਐਕਸਰਸਾਈਜ਼ਾਂ ਕਰੀਏ ਜਿਹੜੀ ਅਸੀਂ ਆਪਣੇ ਘਰ ਦੇ ਵਿੱਚ ਹੀ ਅਸੀਂ ਉਹ ਐਕਸਰਸਾਈਜ਼ਾਂ ਕਰੀਏ ਜਿਹਦੇ ਨਾਲ ਜਿਹੜਾ ਸਾਡੇ ਪੂਰੇ ਸਰੀਰ ਦੀ ਢਿੱਡ ਤਾਂ ਦੇਖੋ ਉਹਦੇ ਨਾਲ ਘਟੇਗਾ ਹੀ ਘਟੇਗਾ। ਜਿਹੜਾ ਤੁਹਾਡਾ ਢਿੱਡ ਦੇ ਫਾਲਤੂ ਦੀ ਚਰਬੀ ਜੰਮੀ ਹੋਈ ਹੈ ਜਾਂ ਸਾਈਡਾਂ ਦੇ ਉੱਤੇ ਫਾਲਤੂ ਦੀ ਚਰਬੀ ਜੰਮੀ ਹੋਈ ਆ, ਉਹ ਤਾਂ ਘਟੇਗੀ ਹੀ ਘਟੇਗੀ। ਨਾਲ ਉਹਦੇ ਨਾਲ ਕੀ ਵੀ ਤੁਹਾਡੇ ਸਰੀਰ ਦੀ ਪੂਰੀ ਚਰਬੀ ਹੈ, ਜਿਵੇਂ ਲੱਤਾਂ ਦੇ ਵਿੱਚ ਲਾ ਲਓ, ਹਿੱਪ ਦੇ ਵਿੱਚ ਲਾ ਲਓ, ਬਾਹਾਂ ਦੇ ਉੱਤੇ ਫਾਲਤੂ ਦੀ ਚਰਬੀ ਜੰਮੀ ਹੋਈ ਹੈ, ਜਿਹੜੇ ਮੇਰੇ ਭੈਣ ਭਰਾਵਾਂ ਦੀਆਂ ਬਾਹਾਂ ਦੇ ਉੱਤੇ ਚਰਬੀ ਹੋਣ ਕਰਕੇ ਲਮਕਣ ਲੱਗ ਜਾਂਦੀ ਹੈ ਨਾ, ਉਹ ਤੁਸੀਂ ਕਿਵੇਂ ਘਟਾ ਸਕਦੇ ਹੋ? ਤੁਸੀਂ ਆਹ ਅੱਠ plank ਲਾਣੇ ਆ, ਕਿੰਨੇ ਕਿੰਨੇ ਤੁਸੀਂ ਮਿੰਟ ਲਾਉਣਾ, ਕਿੰਨਾ ਕਿੰਨੇ ਟਾਈਮ ਲਾਉਣੇ ਆ, ਕਿਵੇਂ ਲਾਉਣੇ ਆ, ਕਦੋਂ ਤੁਸੀਂ ਲਾਉਣੇ ਆ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਇਹ ਜਿਹੜੇ plank ਆ ਨਾ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੇ ਆ, ਕਿਉਂਕਿ ਇਹ ਐਕਸਰਸਾਈਜ਼ ਆ ਤੁਸੀਂ ਘਰ ਦੇ ਵਿੱਚ ਹੀ ਤੁਸੀਂ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਤੁਸੀਂ ਨਾ ਇੱਦਾਂ ਘਰ ਦੇ ਵਿੱਚ ਇੱਦਾਂ ਮੈਟ ਆ ਜਿਹੜੇ ਤੁਸੀਂ ਇੱਦਾਂ ਦੇ ਮੈਟ ਲੈ ਕੇ ਤੁਸੀਂ ਰੱਖ ਲੈਣੇ ਆ ਜਾਂ ਚਾਦਰ ਤੁਸੀਂ ਵਿਛਾ ਲੈਣੀ ਆ। ਸੋ ਜਿਹੜਾ ਆਪਣਾ ਸਭ ਤੋਂ ਪਹਿਲਾਂ plank ਹੋਊਗਾ, ਇਹ ਆਪਾਂ plank ਲਾਵਾਂਗੇ, ਇੱਦਾਂ ਪੈ ਜਾਣਾ ਤੁਸੀਂ, ਆ ਜਾਓ ਤੁਸੀਂ ਰੱਖ ਕੇ ਆਹ ਜਿਹੜੇ ਬਾਹਾਂ ਨੇ ਤੁਸੀਂ ਐਲਬੋ ਦੇ ਸਹਾਰੇ ਰਹਿਣਾ ਤੇ ਉੱਦਾਂ ਤੁਸੀਂ ਰਹਿਣਾ ਵਾ। ਇਹ ਅਸੀਂ ਲਾਵਾਂਗੇ, ਤੁਸੀਂ ਲਾਉਣਾ ਤੀਹ ਤੋਂ ਪੈਂਤੀ ਸੈਕਿੰਡ ਤੁਸੀਂ ਲਗਾਉਣਾ ਵਾ। ਅਸੀਂ ਤੁਹਾਨੂੰ ਵੀਹ ਸੈਕਿੰਡ ਦਾ ਜਿਹੜਾ plank ਆ ਤੁਹਾਨੂੰ ਲਗਾ ਕੇ ਦਿਖਾਵਾਂਗੇ, ਤੇ ਤੁਸੀਂ ਤੀਹ ਤੋਂ ਪੈਂਤੀ ਸੈਕਿੰਡ ਦਾ ਤੁਸੀਂ plank ਇਸੇ ਤਰ੍ਹਾਂ ਲਈ ਜਾਣਾ, ਬਸ ਸਾਹ ਲਈ ਜਾਣਾ, ਤੁਸੀਂ ਦੇਖਣਾ ਸਾਹਮਣੇ ਆ, ਤੁਸੀਂ ਸਿੱਧਾ ਹਿੱਪ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਤੁਹਾਡੀ ਹਿੱਪ ਇੱਦਾਂ ਉੱਪਰ ਨੂੰ ਉੱਠੀ ਹੋਣੀ ਚਾਹੀਦੀ ਆ, ਜਿਵੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਰਕੇ, ਤੁਸੀਂ ਇਸੇ ਤਰ੍ਹਾਂ ਤੁਸੀਂ ਲਗਾਉਣਾ ਵਾ। ਇਹ ਲਗਾਤਾਰ ਹੀ ਚੱਲੇਗਾ ਜੀ plank. ਇਹ ਟੋਟਲ ਤੁਹਾਡਾ ਜਿਹੜਾ ਵਰਕਆਊਟ ਆ ਨਾ ਤੁਹਾਡਾ ਚਾਰ ਤੋਂ ਪੰਜ ਮਿੰਟ ਦਾ ਹੋਏਗਾ ਲਗਾਤਾਰ, ਚਾਰ ਤੋਂ ਪੰਜ ਮਿੰਟ ਦਾ ਘੱਟ ਦਾ ਨਹੀਂ ਹੈਗਾ, ਵੀਹ ਸੈਕਿੰਡ ਦਾ ਹੋਏਗਾ ਜੀ। ਇਹ ਮੰਨ ਕੇ ਚੱਲੋ ਹੁਣ ਸਾਡਾ ਵੀਹ ਸੈਕਿੰਡ ਦਾ ਕੰਪਲੀਟ ਹੋ ਗਿਆ plank, ਤੁਸੀਂ ਇੱਦਾਂ ਰਹਿਣਾ। ਹੁਣ ਜਿਹੜਾ ਅਗਲਾ plank ਆ ਤੁਸੀਂ ਸਾਈਡ ਤੇ ਲਾਉਣਾ ਵਾ, ਐਲਬੋ ਇੱਧਰ ਆ ਜਾਏਗੀ, ਤੁਸੀਂ ਇਹ ਉੱਪਰ ਹੋ ਜਾਣਾ, ਜਿਹੜਾ ਤੁਹਾਡਾ ਆਹ ਪੈਰ ਆ ਇਹਦੇ ਉੱਪਰ ਆ ਜਾਏਗਾ, ਤੁਸੀਂ ਸਾਹਮਣੇ ਦੇਖਣਾ ਵਾ, ਬਾਂਹ ਇੱਥੇ ਰੱਖ ਲਿਓ, ਠੀਕ ਹੈ ਜੀ, ਜਾਂ ਤੁਸੀਂ ਸਿਰ ਦੇ ਪਿੱਛੇ ਵੀ ਹੱਥ ਲਾ ਸਕਦੇ ਹੋ, ਇੱਥੇ ਵੀ ਲਾ ਸਕਦੇ ਹੋ, ਜਿਵੇਂ ਤੁਹਾਨੂੰ ਲੱਗਦਾ, ਠੀਕ ਆ, ਤੁਸੀਂ ਐਵੇਂ ਲਾ ਸਕਦੇ, ਬਾਂਹ ਬਿਲਕੁਲ ਤੁਸੀਂ ਸਿੱਧੀ ਵੀ ਤੁਸੀਂ ਇੱਦਾਂ ਕਰ ਸਕਦੇ ਹੋ ਜੀ, ਠੀਕ ਆ ਜੀ। ਤੇ ਦੇਖਣਾ ਤੁਸੀਂ ਸਾਹਮਣੇ ਆ, ਹਿੱਪ ਉੱਪਰ ਰੱਖਣੀ ਹੈ ਜੀ ਤੁਸੀਂ ਇੱਦਾਂ ਇੱਦਾਂ ਤੁਸੀਂ ਇਹ ਵੀ ਵੀਹ ਪੱਚੀ ਸੈਕਿੰਡ ਮੈਂ ਬੈਠਾਂਗਾ, ਤੁਸੀਂ ਤੀਹ ਤੋਂ ਪੈਂਤੀ ਸੈਕਿੰਡ ਤੁਸੀਂ ਇਸ ਤਰ੍ਹਾਂ ਬਹਿਣਾ ਵਾ, ਠੀਕ ਹੈ ਜੀ। ਇਹਦੇ ਨਾਲ ਕੀ ਹੈ ਕਿ ਜਿਹੜੀ ਤੁਹਾਡੀ ਸਾਈਡ ਵਾਲੀ ਬੈਲੀ ਫੈਟ ਆ ਨਾ, ਇਹ ਘਟਣੀ ਸ਼ੁਰੂ ਹੋਏਗੀ, ਠੀਕ ਹੈ ਜੀ। ਬਹੁਤ ਛੇਤੀ ਆ ਜਿਹੜੀ ਜਲਦੀ ਫਰਕ ਪਏਗਾ ਇਹਦੇ ਨਾਲ, ਕਿਉਂਕਿ ਬਹੁਤ ਵਧੀਆ ਐਕਸਰਸਾਈਜ਼ ਹੈ, ਲੋਕੀ ਤੁਹਾਨੂੰ ਦੱਸਦੇ ਨਹੀਂ ਹੈਗੇ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਹੁਣ ਆਪਾਂ ਸਾਈਡ ਚੇਂਜ ਕਰ ਦਾਂਗੇ, ਇਸੇ ਤਰ੍ਹਾਂ ਆਪਾਂ ਇੱਧਰ ਨੂੰ ਹੋ ਜਾਂਗੇ, ਇੱਧਰ ਰੱਖ ਲਾਂਗੇ ਹੱਥ, ਫੇਰ ਆਪਣਾ ਪਿੱਛੇ ਜਾਂ ਉੱਪਰ ਆ ਸਕਦਾ ਵਾ, ਜਿਵੇਂ ਤੁਸੀਂ ਰੱਖ ਸਕਦੇ ਹੋ। ਮੈਂ ਸਿਰ ਦੇ ਪਿੱਛੇ ਹੱਥ ਰੱਖਾਂਗਾ, ਤੁਸੀਂ ਇੱਦਾਂ ਰਹਿਣਾ। ਹੁਣ ਜਿਹੜੀ ਸਾਈਡ ਵਾਲੀ ਚਰਬੀ ਹੈ ਇਹ ਇਹ ਤੁਹਾਡੀ ਫੇਟ ਆ ਜਿਹੜੀ, ਇਹ ਇਹਦੇ ਤੇ ਫਰਕ ਪਏਗਾ ਬਹੁਤ ਜਲਦੀ ਯਾਰ। ਇਹਦੇ ਨਾਲ ਨਾ ਤੁਹਾਡੇ ਮੰਨ ਕੇ ਚਲੋ ਢਿੱਡ ਦੇ ਉੱਤੇ ਜ਼ਿਆਦਾ ਚਰਬੀ ਜਿਹੜੀ ਜੰਮੀ ਹੋਈ ਆ, ਇਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਵਾ। ਤੁਹਾਡਾ ਜਿਹੜਾ ਢਿੱਡ ਆ ਉਹ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ ਨਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸਾਡਾ ਢਿੱਡ ਨਹੀਂ ਘਟਦਾ ਜੀ, ਅਸੀਂ ਕੀ ਕਰੀਏ, ਆਹ ਐਕਸਰਸਾਈਜ਼ਾਂ ਕਰੋ ਤੁਸੀਂ। ਹੁਣ ਸਿੰਪਲ ਸਾਹਮਣੇ ਵਾਲੀ ਕਰਾਂਗੇ ਆਪਾਂ, ਠੀਕ ਹੈ ਜੀ। ਆਹ ਆਪਾਂ ਹੱਥ ਰੱਖ ਲੈਣੇ ਇਦਾਂ, ਹੱਥ ਖੋਲ ਕੇ ਤੁਸੀਂ ਰੱਖ ਲੈਣੇ, ਹਿੱਪ ਇਦਾਂ ਰੱਖਣੀ ਆ, ਤੁਸੀਂ ਸਾਹਮਣੇ ਦੇਖਣਾ। ਇਹ ਵੀ ਤੁਸੀਂ ਤੀਹ ਤੋਂ ਪੈਂਤੀ ਸੈਕਿੰਡ ਤੁਸੀਂ ਦੇਖਣਾ ਜਿੱਦਾਂ। ਇਹ ਐਕਸਰਸਾਈਜ਼ ਕਹਿੰਦੇ, ਇਹਦੇ ਨਾਲ ਤੁਹਾਡੇ ਢਿੱਡ ਦਾ, ਹਿੱਪ ਦਾ ਜ਼ਿਆਦਾ ਜ਼ੋਰ ਲੱਗੇਗਾ, ਢਿੱਡ ਦੇ ਉੱਤੇ ਖਿੱਚ ਪੈਂਦੀ ਹੈ। ਤੁਸੀਂ ਸਾਹ ਨੇ ਜਿਹੜੇ ਆਰਾਮ ਨਾਲ ਤੁਸੀਂ ਲਈ ਜਾਣੇ ਨੇ। ਤੁਸੀਂ ਤੀਹ ਤੋਂ ਪੈਂਤੀ ਸੈਕਿੰਡ ਬਹਿਣਾ ਕਰ ਕਰਨੀ ਹੈ ਇਹ ਐਕਸਰਸਾਈਜ਼ ਆ ਜਿਹੜੀ। ਇਹ ਲਗਾਤਾਰ ਸੈੱਟ ਚੱਲੇਗਾ ਜੀ, ਜਿੱਦਾਂ ਮੈਂ ਤੁਹਾਡਾ ਲਗਾਤਾਰ ਸੈੱਟ ਲਾ ਰਿਹਾ ਵਾਂ। ਸੋ ਤੁਸੀਂ ਇਹ ਵੀ ਤੁਸੀਂ ਤੀਹ ਤੋਂ ਪੈਂਤੀ ਸੈਕਿੰਡ ਆ ਜਿਹੜੀ ਜੀ ਤੁਸੀਂ ਇਹ ਐਕਸਰਸਾਈਜ਼ ਇੱਦਾਂ ਲਾਣੀ ਹੈ। ਹੁਣ ਜਿਹੜੀ ਤੀਜਾ ਇਹਦੀ ਆਪਾਂ ਸਾਈਡ ਚੇਂਜ ਕਰਾਂਗੇ। ਇਹ ਪਹਿਲਾਂ ਆਪਾਂ ਲਾਈ ਸੀ, ਹੁਣ ਆ ਸਿੰਗਲ ਬਾਂਹ ਦੇ ਉੱਤੇ ਆ ਜਾਂਗੇ ਆਪਾਂ ਇਦਾਂ। ਇਹ ਹੱਥ ਤੁਸੀਂ ਲਾ ਸਕਦੇ ਹੋ, ਇੱਥੇ ਵੀ ਰੱਖ ਸਕਦੇ ਹੋ, ਹੱਥ ਦੇ ਉੱਤੇ ਇਹ ਵੀ ਰਹਿਣਾ ਵਾ ਤੁਸੀਂ। ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਕੋਰ ਨੇ ਉਹ ਵੀ ਉਹ ਵੀ ਮਤਲਬ ਸਟਰੋਂਗ ਹੋਣਗੇ, ਜਾਨ ਪੈਗੀ ਤੁਹਾਡੇ ਸ਼ੋਲਡਰ ਦੇ ਵਿੱਚ, ਐਲਬੋ ਦੇ ਵਿੱਚ, ਹਨਾ। ਤੇ ਜਿਹੜੀ ਤੁਹਾਡੀ ਚਰਬੀ ਆ ਉਹ ਵੀ ਤੁਹਾਡੀ ਖੁਰਨੀ ਸ਼ੁਰੂ ਹੋ ਜਾਏਗੀ। ਦੇਖੋ ਇਹ ਵੀ ਤੁਸੀਂ ਟਾਈਮ ਲਗਾ ਕੇ ਕਰਨੀ ਆ ਤੁਸੀਂ, ਤੀਹ ਤੋਂ ਪੈਂਤੀ ਸੈਕਿੰਡ। ਟੋਟਲ ਜਿਹੜਾ ਇਹ ਵਰਕਆਊਟ ਆ ਜੀ ਪੰਜ ਛੇ ਮਿੰਟ ਦਾ ਵਰਕਆਊਟ ਹੋਏਗਾ ਟੋਟਲ। ਤੁਸੀਂ ਇਹਦੇ ਦੋ ਜਾਂ ਤਿੰਨ ਸੈੱਟ ਲਾਣੇ ਆ। ਹੁਣ ਇਸੇ ਤਰ੍ਹਾਂ ਆਪਾਂ ਸਾਈਡ ਚੇਂਜ ਕਰ ਦਾਂਗੇ, ਇੱਧਰ ਨੂੰ ਆ ਜਾਂਗੇ ਜੀ ਆਪਾਂ ਹੁਣ, ਠੀਕ ਹੈ ਜੀ। ਪੈਰ ਦੇ ਉੱਤੇ ਪੈਰ ਰੱਖ ਲੈਣਾ ਤੁਸੀਂ ਇਦਾਂ, ਠੀਕ ਆ। ਇਦਾਂ ਤੁਸੀਂ ਕਰਨੀ ਆ। ਦੇਖੋ ਜਿਹੜੀ ਸਾਈਡਾਂ ਵਾਲੀ ਚਰਬੀ ਆ ਨਾ ਤੁਹਾਡੀ ਵਧੀ ਹੋਈ ਆ, ਤੁਹਾਡੀ ਸਾਈਡ ਵਾਲੀ ਚਰਬੀ ਇਹਦੇ ਨਾਲ ਘਟਣੀ ਬਹੁਤ ਜਲਦੀ ਸ਼ੁਰੂ ਹੋ ਜਾਏਗੀ, ਬਹੁਤ ਹੀ ਤੇਜ਼ੀ ਨਾਲ ਇਹਦੇ ਨਾਲ ਤੁਹਾਡੀ ਫੇਟ ਆ ਜਿਹੜੀ ਖੁਰੇਗੀ, ਠੀਕ ਹੈ ਜੀ। ਹੁਣ ਜਿਹੜੀ ਆਪਣੀ ਅਗਲੀ ਐਕਸਰਸਾਈਜ਼ ਆ, ਇਹਦੇ ਨਾਲ ਹੀ ਤੁਸੀਂ ਇੱਦਾਂ ਪੈ ਕੇ ਹੁਣ ਇਹਨੂੰ ਤੁਸੀਂ ਇੱਦਾਂ ਪੈ ਜਾਣਾ ਸਿੱਧਾ। ਤੁਸੀਂ ਆਹ ਜਿਹੜੇ ਹੱਥ ਨੇ ਜਿਹੜੇ ਇੱਦਾਂ ਲਾ ਕੇ ਤੁਸੀਂ ਇੱਦਾਂ ਤੁਸੀਂ ਲਾ ਲੈਣਾ ਬਸ। ਇਹ ਵੀ ਤੁਸੀਂ ਤੀਹ ਤੋਂ ਪੈਂਤੀ ਸੈਕਿੰਡ ਤੁਸੀਂ ਇੱਦਾਂ ਕਰਨਾ ਜੀ। ਉੱਪਰ ਨੂੰ ਢਿੱਡ ਨੂੰ ਤੁਸੀਂ ਖਿੱਚ ਪਾਉਣੀ ਹੈ ਜੀ, ਹਾਂ ਇੱਦਾਂ। ਇਹਦੇ ਨਾਲ ਕੀ ਜਿਹੜਾ ਤੁਹਾਡਾ ਢਿੱਡ ਜਿਹੜਾ ਢਿੱਡ ਤੇ ਖਿੱਚ ਪਏਗੀ, ਤੁਹਾਡੀ ਫੇਟ ਬਰਨ ਹੋਣੀ ਸ਼ੁਰੂ ਹੋਏਗੀ ਤੇ ਸਾਈਡਾਂ ਦੀ ਚਰਬੀ ਜਿਹੜੀ ਹੈ ਨਾ, ਸਾਈਡਾਂ ਤੇ ਵੀ ਖਿੱਚ ਪਏਗੀ, ਉਹਦੀ ਵੀ ਜਿਹੜੀ ਫੇਟ ਜਿਹੜੀ ਬਰਨ ਹੋਣੀ ਸ਼ੁਰੂ ਹੋਏਗੀ ਜੀ। ਇਹ ਤੁਹਾਡੀ ਹਿੱਪ ਵਾਸਤੇ ਆ। ਹਿੱਪ ਤੇ ਜਿਹੜੀ ਆ ਪੂਰੇ ਫਾਲਤੂ ਦੀ ਚਰਬੀ ਆ ਜਿਹੜੀ ਤੁਹਾਡੀ ਆ, ਉਹ ਹਿੱਪ ਦੇ ਉੱਤੇ ਫਾਲਤੂ ਦੀ ਚਰਬੀ ਜਿਹੜੀ ਜੰਮੀ ਹੋਈ ਆ ਉਹ ਵੀ ਪਿਘਲਣੀ ਸ਼ੁਰੂ ਹੋ ਜਾਣੀ ਹੈ ਜੀ ਇਹਦੇ ਨਾਲ, ਠੀਕ ਹੈ ਜੀ। ਤੁਸੀਂ ਇਹ ਐਕਸਰਸਾਈਜ਼ ਲਾ ਸਕਦੇ ਹੋ ਜੀ। ਜਿਹੜੀ ਹੁਣ ਆਪਣੀ ਅਗਲੀ ਤੇ ਲਾਸਟ ਐਕਸਰਸਾਈਜ਼ ਆ, ਤੁਸੀਂ ਕੀ ਕਰਨਾ, ਸਿੱਧਾ ਪੈ ਕੇ ਤੁਸੀਂ ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ plank ਲਾਇਆ ਸੀ, ਤੁਸੀਂ ਆ ਉਦਾਂ ਹੀ ਤੁਸੀਂ ਆਪਣੀ ਬਾਹਾਂ ਰੱਖ ਲੈਣੀ ਹੈ ਇਦਾਂ, ਠੀਕ ਹੈ ਜੀ। ਹੁਣ ਤੁਸੀਂ ਕੀ ਕਰਨਾ, ਲੱਤ ਨੂੰ ਚੱਕ ਕੇ ਤੁਸੀਂ ਇਹਨੂੰ ਟੱਚ ਕਰਨਾ ਜਿੱਦਾਂ, ਠੀਕ ਹੈ ਜੀ। ਹੁਣ ਸਟਾਰਟ ਕਰਾਂਗੇ ਆਪਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਇਹਦੇ ਤੁਸੀਂ ਵੀਹ ਤੋਂ ਪੱਚੀ ਤੁਸੀਂ ਜਿਹੜੇ ਇਹਦੇ ਰੈਪੀਟੀਸ਼ਨ ਆ ਜਿਹੜੇ ਤੁਸੀਂ ਲਗਾਉਣੇ ਆ, ਇਹ ਟੋਟਲ ਵਰਕਆਊਟ ਆ ਜਿਹੜਾ ਤੁਹਾਡਾ ਨਾ ਮੇਰੇ ਖਿਆਲ 'ਚ ਚਾਰ ਪੰਜ ਮਿੰਟ ਦਾ ਹੋਏਗਾ। ਤੁਸੀਂ ਤੀਹ ਸੈਕਿੰਡ ਦੀ ਤੁਸੀਂ ਇਹ ਇੱਕ ਐਕਸਰਸਾਈਜ਼ ਲਾਉਣੀ ਆ। ਤੁਸੀਂ ਇਹ ਕਦੋਂ ਲਾਉਣੀ ਆ? ਇਹ ਤੁਸੀਂ ਸਵੇਰੇ ਖਾਲੀ ਪੇਟ ਤੁਸੀਂ ਲਾਉਣੀ ਆ। ਇਹਦੇ ਨਾਲ ਤੁਹਾਡੇ ਸਰੀਰ ਦੇ ਉੱਤੇ ਜਿੰਨੀ ਵੀ ਤੁਹਾਡੇ ਫਾਲਤੂ ਦੀ ਚਰਬੀ ਜੰਮੀ ਹੋਈ ਆ, ਮੰਨ ਕੇ ਚੱਲੋ ਤੁਹਾਡੇ ਹਿੱਪ ਦੇ ਉੱਤੇ ਜ਼ਿਆਦਾ ਫਾਲਤੂ ਦੀ ਚਰਬੀ ਜੰਮੀ ਹੋਈ ਆ, ਜਾਂ ਫਿਰ ਤੁਹਾਡਾ ਢਿੱਡ ਵਧਿਆ ਹੋਇਆ ਵਾ, ਬੈਲੀ ਫੈਟ ਤੁਹਾਡੀ ਵਧੀ ਹੋਈ ਆ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਵੀ ਅਸੀਂ ਬੜਾ ਜ਼ੋਰ ਲਾ ਲਿਆ ਪਰ ਸਾਡੇ ਆ ਘਟ ਹੀ ਨਹੀਂ ਰਿਹਾ, ਤੁਸੀਂ ਆਹ ਐਕਸਰਸਾਈਜ਼ ਕਰਕੇ ਦੇਖੋ, ਮੈਂ ਤੁਹਾਨੂੰ ਗਾਰੰਟੀ ਦਿੰਦਾ ਯਾਰ, ਇਹਦੇ ਨਾਲ ਬਹੁਤ ਜਲਦੀ ਬਹੁਤ ਤੇਜ਼ੀ ਨਾਲ ਜਿਹੜੀ ਤੁਹਾਡੇ ਸਰੀਰ ਦੇ ਉੱਤੇ ਫਾਲਤੂ ਦੀ ਫੈਟ ਜੰਮੀ ਹੋਈ ਹੈ ਨਾ, ਚਰਬੀ ਜੰਮੀ ਹੋਈ ਆ, ਇਹਦੇ ਨਾਲ ਬਹੁਤ ਹੀ ਤੇਜ਼ੀ ਨਾਲ ਘਟਣੀ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ। ਤੁਸੀਂ ਇਹ ਐਕਸਰਸਾਈਜ਼ ਤੁਸੀਂ ਲਾਉਣੀ ਨੇ, ਇਹਦੇ ਤੁਸੀਂ ਦੋ ਜਾਂ ਤੁਸੀਂ ਇਹਦੇ ਤਿੰਨ ਸੈੱਟ ਲਾਣੇ ਜੀ, ਇਹਦੇ ਵੱਧ ਨਹੀਂ ਲਾਣੇ, ਯਾਨੀ ਕਿ ਚਾਰ ਮਿੰਟ ਦਾ ਇੱਕ ਇੱਕ ਸੈੱਟ ਹੋਏਗਾ। ਤੁਸੀਂ ਟੋਟਲ ਇਹਦਾ ਪੰਦਰਾਂ ਮਿੰਟ ਦਾ ਵਰਕਆਊਟ ਹੋ ਗਿਆ, ਠੀਕ ਹੈ ਜੀ। ਇੱਕ ਮਿੰਟ ਦੀ ਰੈਸਟ ਹੋਏਗੀ ਵਿੱਚ, ਚਾਰ ਤੀਹ ਬਾਰਾਂ ਤੇ ਤਿੰਨ ਮਿੰਟ ਦੀ ਵਿੱਚ ਰੈਸਟ ਹੋ ਜਾਏਗੀ, ਟੋਟਲ ਪੰਦਰਾਂ ਮਿੰਟ ਦਾ ਵਰਕਆਊਟ ਹੋ ਗਿਆ। ਤੁਸੀਂ ਸਵੇਰੇ ਖਾਲੀ ਪੇਟ ਲਾਉਣੀ ਹੈ, ਬਲੈਕ ਕੌਫੀ ਪੀ ਕੇ ਤੁਸੀਂ ਇਹ ਐਕਸਰਸਾਈਜ਼ ਜਿਹੜੀ ਤੁਸੀਂ ਲਾਉਣੀ ਆ ਸਵੇਰੇ ਖਾਲੀ ਪੇਟ ਦੇ ਇਹਦਾ ਜ਼ਿਆਦਾ ਅਸਰ ਪੈਂਦਾ ਵਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਆ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਵੀਡੀਓ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ ਜੀ। ਇੱਕ ਗੱਲ ਹੋਰ, ਕੱਲਾ ਇਹ ਐਕਸਰਸਾਈਜ਼ ਨੇ ਕੰਮ ਨਹੀਂ ਕਰਨਾ, ਜਿਹੜੀ ਡਾਈਟ ਆ ਮੈਂ ਤੁਹਾਨੂੰ ਦੱਸਦਾ ਵਾਂ, ਡਾਈਟ ਨੂੰ ਵੀ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਕੋਈ ਮਿੱਠੀ ਚੀਜ਼ਾਂ ਨਹੀਂ ਖਾਣੀਆਂ, ਤਲੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ, ਗੰਦ ਮੰਦ, ਕੋਲਡ ਡਰਿੰਕ ਕੋਲਡ ਡਰਿੰਕ ਕੁਛ ਨਹੀਂ ਪੀਣਾ ਹੈਗਾ। ਸਿਰਫ ਸਿੰਪਲ ਡਾਈਟ ਜੋ ਵੀ ਮੈਂ ਤੁਹਾਨੂੰ ਦੱਸਦਾ ਵਾਂ ਉਹ ਡਾਈਟ ਖਾਓ, ਆਹ ਐਕਸਰਸਾਈਜ਼ ਕਰੋ। ਤੁਹਾਨੂੰ ਮੈਂ ਗਰੰਟੀ ਦਿੰਦਾ, ਵਾਈਟ ਪੇਜ ਤੇ ਲਿਖ ਕੇ ਦੇ ਦਿੰਦਾ, ਸਿਰਫ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਤੁਸੀਂ ਰਿਜ਼ਲਟ ਦੇਖ ਲਿਓ, ਰਿਜ਼ਲਟ ਤੁਹਾਡੇ ਸਾਹਮਣੇ ਹੋਊਗਾ ਜੀ। ਸੋ ਦੋਸਤੋ, ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।